ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਸੀ ਬਠਿੰਡਾ ਬਾਈਆ ਰਿਜ਼ੋਰਟ ਦੇ ਵਿੱਚ। ਸੋ ਬਹੁਤ ਸੋਹਣਾ ਐਗਜੀਬਿਸ਼ਨ ਚੱਲ ਰਿਹਾ ਹੈਗਾ ਤੇ ਇੱਥੇ ਕਈ ਤਰ੍ਹਾਂ ਦੀਆਂ, ਜਾਣੀ ਕਿ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਟਾਲਸ ਆਈਆਂ ਹੋਈਆਂ ਨੇ।
ਹਾਂਜੀ, ਬਹੁਤ ਹੀ ਪਿਆਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਹਰ ਤਰ੍ਹਾਂ ਦੀਆਂ ਸਟਾਲਸ ਨੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਇੱਕ ਬਹੁਤ ਹੀ ਸੋਹਣਾ ਹੈਂਡਮੇਡ ਤੇ ਕੀ ਕਹਿੰਦੇ ਨੇ?
ਕਰੋਸ਼ੀਆ।
ਕਰੋਸ਼ੀਏ ਤੇ ਬਣਾਈ ਹੋਈ ਚੀਜ਼ ਆ। ਦੇਖੋ ਕਿੰਨੇ ਸੋਹਣੇ ਪਿਆਰੇ ਪਿਆਰੇ ਚੀਜ਼ਾਂ ਬਣਾਈਆਂ ਹੋਈਆਂ ਨੇ।
ਬਿਲਕੁਲ, ਯਾਨੀ ਕਿ ਦੇਖ ਸਕਦੇ ਹੋ ਇੱਥੇ ਦੀਦੀ ਦੀ ਸਟਾਲ ਲੱਗੀ ਹੋਈ ਹੈਗੀ, ਵੀਰਪਾਲ ਕੌਰ ਦੀਦੀ ਦਾ ਨਾਮ ਆ। ਸੋ ਬਹੁਤ ਸਟਰਗਲ ਕਰਦੇ ਆ ਬਈ ਤੁਸੀਂ, ਮਤਲਬ ਕਰੋਸ਼ੀਏ ਦੇ ਨਾਲ ਜਿੱਦਾਂ ਦੀ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ, ਤੁਸੀਂ ਭੈਣ ਤੋਂ ਤਿਆਰ ਕਰਵਾ ਸਕਦੇ ਹੋ, ਜਿਹਦਾ ਕਿ ਕੋਈ ਵੀ ਐਕਸਟਰਾ ਚਾਰਜੇਸ ਨਹੀਂ ਲਿਆ ਜਾਊਗਾ, ਜਿੰਨਾ ਪ੍ਰਾਈਸ ਆ ਉਹੀ ਲਿਆ ਜਾਊਗਾ। ਸੋ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸਟਾਲਸ ਵਗੈਰਾ ਨੇ ਇੱਥੇ, ਜਵੈਲਰੀ ਵੀ ਮਿਲ ਜੂ ਤੁਹਾਨੂੰ ਤੇ ਨਾਲ ਨਾਲ ਸੂਟ ਵਗੈਰਾ, ਜਿੱਦਾਂ ਦੇ ਤੁਹਾਨੂੰ ਸੂਟ ਚਾਹੀਦੇ ਨੇਗੇ, ਖਾਣ ਪੀਣ ਵਾਲੀਆਂ ਚੀਜ਼ਾਂ ਵੀ ਮਿਲ ਜਾਣਗੀਆਂ, ਜਿੱਦਾਂ ਕਿ ਹੁਣ ਤਿਉਹਾਰ ਵਗੈਰਾ ਆ ਰਹੇ ਨੇ ਉਹਦੇ ਲਈ ਵੀ।
ਇਹ ਕੀ ਸੀ? ਇਹਦਾ ਪ੍ਰਾਈਸ ਇਹ ਪਿੱਲੋ ਕਵਰ ਮੇਜ਼ ਦਾ ਕਵਰ ਅੱਛਾ।
ਸੋ ਨਾਲ ਹੀ ਸਾਡੇ ਰਾਈਟਰ ਸਾਹਿਬ ਵੀ ਪਹੁੰਚੇ ਹੋਏ ਨੇਗੇ, ਬਹੁਤ ਸੋਹਣਾ ਲਿਖਦੇ ਨੇ ਦੀਦੀ, ਬਹੁਤ ਸੋਹਣਾ ਗਾਉਂਦੇ ਵੀ ਨੇਗੇ। ਦੀਦੀ, ਆਪਣੀ ਕੀ ਆਈਡੀ ਆ?
ਅਮਨਦੀਪ ਮਾਨ।
ਹਾਂ, ਅਮਨਦੀਪ ਮਾਨ, ਮਤਲਬ ਕਿ ਗੱਲ ਕਰੀਏ ਲਿਟਰੇਚਰ ਨਾਲ ਜੁੜੇ ਹੋਏ ਨੇ, ਬਹੁਤ ਜ਼ਿਆਦਾ ਵਧੀਆ ਲੱਗਿਆ। ਸੋ ਟੀਚਰ ਨੇ ਦੀਦੀ। ਸੋ ਬਾਕੀ ਆ ਰਾਜਪਾਲ ਦੀਦੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ। ਬਾਈ ਜੀ, ਤੁਹਾਨੂੰ ਵੀ ਮਿਲ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ
ਰਾਸ
Thank you ਜੀ, thank you, ਸ਼ੁਕਰੀਆ ਬਾਈ।
seriously. ਹਾਂ,
ਆਹ ਦੇਖੋ ਪਿੱਲੋ ਕਿੱਡੇ ਸੋਹਣੇ ਬਣਾਏ ਹੋਏ ਨੇ। ਅੱਜ ਦੇ ਟਾਈਮ 'ਚ ਆਹ ਪਿੱਲੋ ਮਿਲ ਜਾਣਗੇ? ਦੇਖੋ ਕਿੰਨੇ ਸੋਹਣੇ ਹੱਥੀਂ, ਦੇਖੋ ਕਿੰਨੀ ਮਿਹਨਤ ਕਰ ਰਹੇ ਨੇ।
ਨਾ ਜੀ ਨਾ, ਇਹ ਪਹਿਲਾਂ ਟਾਈਮ ਦੀਆਂ ਚੀਜ਼ਾਂ ਸੀ। ਬਿਲਕੁਲ। ਸੋ ਆਪਾਂ ਖੜੇ ਕਿੱਥੇ ਆ ਜੀ ਇਸ ਵਕਤ ਜੇ ਗੱਲ ਕਰੀਏ?
ਇਸ ਜਿਹੜੀ ਇਹ ਲੋਕੇਸ਼ਨ ਹੈਗੀ ਆ ਵਾਈਆਰ ਰਿਜ਼ੋਰਟ ਬਠਿੰਡਾ, ਜਿੱਥੇ ਇਹ ਐਗਜੀਬਿਸ਼ਨ ਚੱਲ ਰਿਹਾ ਹੈਗਾ।
ਹਾਂਜੀ, ਬਾਕੀ ਤਾਂ ਤੁਸੀਂ ਬਾਈ ਹੋਰਾਂ ਦੀ ਐਗਜ਼ੀਬਿਸ਼ਨਸ ਵਾਲੀਆਂ ਵੀਡੀਓਜ਼ ਦੇਖਦੇ ਹੀ ਰਹਿੰਦੇ ਹੋਗੇ। ਸੋ ਜਿਨ੍ਹਾਂ ਨੇ ਵੀ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਜ਼ਰੂਰ ਦਬਾ ਦਿਓ।
ਬਲੌਗ ਬਹੁਤ ਸੋਹਣੇ ਬਣਦੇ ਆ।
ਜਿੰਨੇ ਵੀ ਅੱਗੇ ਅੱਗੇ ਨਵੇਂ ਵੀਡੀਓਜ਼ ਆਉਣਗੇ ਬਾਈ ਹੋਰਾਂ ਤੁਹਾਡੇ ਕੋਲ ਟਾਈਮ ਸਿਰ ਪਹੁੰਚਦੀਆਂ ਰਹਿਣਗੀਆਂ। ਬਾਕੀ ਤਾਂ ਇੰਨਾ ਪਿਆਰ ਸਤਿਕਾਰ ਦੇਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਸਤਿ ਸ਼੍ਰੀ ਅਕਾਲ।
ਧੰਨਵਾਦ।
ਸਤਿ ਸ਼੍ਰੀ ਅਕਾਲ। ਕਿ ਕੌਰ ਬੁਟੀਕ ਵਾਲਿਆਂ ਵੱਲੋਂ ਬਹੁਤ ਸੋਹਣਾ ਇੱਕ ਐਗਜੀਬਿਸ਼ਨ ਚੱਲ ਰਿਹਾ। ਸੋ ਸਟਾਲ ਵਾਲਿਆਂ ਕੋਲ ਜਿਹੜਾ ਸਟਾਕ ਆਇਆ ਉਹ ਤੁਹਾਨੂੰ ਦਿਖਾਉਣੇ ਆ।
ਆਹ ਤੁਸੀਂ ਦੇਖ ਸਕਦੇ ਹੋ, ਦੇਖੋ ਮਸ਼ੀਨੀ ਵਰਕ ਬਹੁਤ ਸੋਹਣਾ ਕੀਤਾ ਹੋਇਆ। ਇੱਧਰ ਆ ਹੈਂਡ ਵਰਕ ਦੇ ਸੂਟ ਨੇ, ਬਹੁਤ ਹੀ ਪਿਆਰੇ ਸੂਟ ਨੇ ਤੇ ਬਹੁਤ ਹੀ ਘੱਟ ਜੈਨੂਅਨ ਪ੍ਰਾਈਸ ਤੇ ਮਿਲਣਗੇ ਤੁਹਾਨੂੰ। ਆਹ ਤੁਸੀਂ ਦੇਖ ਸਕਦੇ ਹੋ। ਚਲ ਆਹ ਦੇਖ ਸਕਦੇ ਹੋ ਤੁਸੀਂ ਫੁਲਕਾਰੀ, ਬਹੁਤ ਹੀ ਪਿਆਰੀ ਫੁਲਕਾਰੀ ਬਣੀ ਹੋਈ ਆ। ਚਲ
ਕਰ
ਸੋ ਇਹੀ ਨਹੀਂ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨਾਂ ਵਾਲੇ ਸੂਟ ਰੱਖੇ ਹੋਏ ਨੇ। ਜੇਕਰ ਤੁਹਾਨੂੰ ਹੈਂਡ ਵਰਕ ਦੇ ਵਿੱਚ ਚਾਹੀਦਾ ਉਹ ਵੀ ਸੂਟ ਮਿਲ ਜੂਗਾ, ਪ੍ਰਿੰਟ ਵਾਲੇ ਚਾਹੀਦੇ ਨੇਗੇ, ਜਿੱਦਾਂ ਦਾ ਤੁਹਾਨੂੰ ਸੂਟ ਚਾਹੀਦਾ ਸੋ ਉਹੀ ਤੁਹਾਨੂੰ ਮਿਲ ਜਾਣਗੇ। ਜੇਕਰ ਤੁਸੀਂ ਘਰ ਬੈਠੇ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਮੰਗਵਾ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ। ਜੇਕਰ ਕਿਸੇ ਨੇ ਭੈਣ ਹੋਰਾਂ ਕੋਲੇ ਵਿਜ਼ਿਟ ਕਰਨਾ, ਪ੍ਰੋਪਰ ਐਡਰੈਸ ਦੱਸ ਦਿੰਦੇ ਆ, ਹਜ਼ੂਰਾ ਕਪੂਰਾ ਕਲੋਨੀ, ਬਰਨਾਲਾ ਰੋਡ, ਨੇੜੇ ਗੁਰਦੁਆਰਾ ਸਾਹਿਬ, ਬਠਿੰਡਾ ਦੇ ਵਿੱਚ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਇੱਕ ਤੋਂ ਇੱਕ ਭੈਣਾਂ ਨੇ ਸੂਟ ਰੱਖੇ ਹੋਏ ਨੇ, ਫੁਲਕਾਰੀ ਤੋਂ ਲੈ ਕੇ ਸਲਵਾਰ ਸੂਟ, ਜਿੱਦਾਂ ਤੁਹਾਨੂੰ ਚੀਜ਼ ਚਾਹੀਦੀ ਹੈ ਹੋਰ ਹਰ ਤਰ੍ਹਾਂ ਦੀ ਚੀਜ਼ ਇੱਥੇ ਤੁਹਾਨੂੰ ਮਿਲ ਜੂਗੀ।
ਸੋ ਨੈਕਸਟ ਸਟਾਲ ਹੈਗੀ ਹੈ ਜਿਹੜੀ ਰਿਵਾਜ ਬੁਟੀਕ ਵਾਲਿਆਂ ਦੀ ਹੈਗੀ, ਇਹਨਾਂ ਕੋਲ ਵੀ ਬਹੁਤ ਸੋਹਣੀ ਬੁਟੀਕ ਵਾਲੀ ਕਲੈਕਸ਼ਨ ਹੈਗੀ। ਕਲੈਕਸ਼ਨ ਦੀ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆਂਗੇ।
ਆਹ ਹੈਂਡ ਵਰਕ ਤੇ ਸੂਟ ਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ ਹੈਗਾ। ਇਹ ਮਸ਼ੀਨੀ ਵਰਕ ਆ, ਦੇਖੋ ਕਿੰਨਾ ਸੋਹਣਾ ਸੂਟ ਬਣਿਆ ਹੋਇਆ ਹੈਗਾ। ਬਾਕੀ ਤੁਹਾਨੂੰ ਹੋਰ ਵੀ ਦਿਖਾਉਣੇ ਆ। ਇਹਨਾਂ ਦਾ ਆਨਲਾਈਨ ਬਹੁਤ ਜ਼ਿਆਦਾ ਕੰਮ ਆ। ਆਨਲਾਈਨ ਹੀ ਸੀ।
ਹਾਂ ਹਾਂ,
ਯਾਨੀ ਕਿ ਜੇ ਗੱਲ ਕਰੀਏ ਸੂਟਾਂ ਦੀ, ਪਹਿਲਾਂ ਤਾਂ ਤੁਸੀਂ ਆਹ ਵਾਲੇ ਸੂਟ ਦੇਖੋ। ਅੱਜ ਤੱਕ ਤੁਹਾਨੂੰ ਇਦਾਂ ਦੇ ਸੂਟ ਕਦੇ ਦੇਖੇ ਨਹੀਂ ਹੋਣੇ। ਸਿਰਫ ਔਰ ਸਿਰਫ ਤੁਹਾਨੂੰ ਕਿੱਥੇ ਮਿਲਣਗੇ? ਰਿਵਾਜ਼ ਬੁਟੀਕ ਵਾਲਿਆਂ ਦੇ। ਸੋ ਕੰਬੀਨੇਸ਼ਨ ਵੀ ਬਹੁਤ ਪਿਆਰਾ ਕੀਤਾ ਹੋਇਆਗਾ। ਸੋ ਜਿੱਦਾਂ ਦਾ ਤੁਹਾਨੂੰ ਸੂਟ ਚਾਹੀਦਾ ਵੀ ਮਿਲ ਜੂਗਾ। ਬਾਕੀ ਦਾ ਜੇਕਰ ਭੈਣਾਂ ਨਾਲ ਗੱਲਬਾਤ ਕਰਨੀ ਹੈ, ਘਰ ਬੈਠੇ ਆਰਡਰ ਮੰਗਵਾਉਣਾ, ਸਕਰੀਨ ਤੇ ਨੰਬਰ ਚੱਲ ਰਿਹਾ, ਦਿੱਤੇ ਨੰਬਰ ਤੇ ਕੰਟੈਕਟ ਕਰਿਓ। ਧੰਨਵਾਦ। ਦੋਸਤੋ, ਪਹਿਲਾਂ ਤਾਂ ਤੁਸੀਂ ਆਹ ਸੂਟ ਚੈੱਕ ਕਰੋ, ਕਿੰਨਾ ਪਿਆਰਾ ਸੂਟ ਆ। ਸੋ ਭੈਣ ਕਹਿੰਦੀ ਵੀ ਇਦਾਂ ਦੇ ਸੂਟ ਬਹੁਤ ਰੇਅਰ ਹੀ ਮਿਲਦੇ ਆ, ਮਤਲਬ ਕਿ ਇਹੋ ਜਿਹਾ ਖਾਸ ਗੱਲ ਕੀ ਇਹਨਾਂ ਦੇ ਵਿੱਚ?
ਇਹ ਮੈਮ, ਇਹ ਅਸੀਂ ਕਲਕੱਤੇ ਤੋਂ ਸਪੈਸ਼ਲ ਮੰਗਵਾਉਣੇ ਆ। ਇਹ ਕਾਂਥਾ ਵਰਕ ਦੇ ਸੂਟ ਹੈ ਤੇ ਇਹ ਸਾਡੇ ਕੋਲ ਜਿੱਦਾਂ ਜੈਨੂਅਨ ਦੇ ਹੁੰਦੇ ਆ, ਬਸ ਅਸੀਂ ਉਹਨੇ ਜਿੰਨਾ ਸਾਡਾ ਸੇਲ ਹੋ ਜਾਂਦਾ, ਉਸ ਤੋਂ ਬਾਅਦ ਅਸੀਂ
ਓਕੇ, ਕਿ ਜਿੱਦਾਂ ਜੇ ਗੱਲ ਕਰੀਏ ਆਪਾਂ ਕੱਪੜੇ ਵਗੈਰਾ ਮੋਸਟਲੀ ਆਪਾਂ ਇੱਥੋਂ ਲੈ ਲੈਣੇ ਹੁੰਨੇ ਹੈਗੇ ਕੋਈ ਬਠਿੰਡਾ, ਲੁਧਿਆਣਾ, ਦਿੱਲੀ ਵਗੈਰਾ ਤੋਂ, ਹਨਾ ਦੀਦੀ?
ਹਾਂਜੀ।
ਪਰ ਭੈਣ ਕਹਿੰਦੀ ਆਪਾਂ ਸਪੈਸ਼ਲ ਕਲਕੱਤੇ ਤੋਂ ਸੂਟ ਰੈਡੀ ਕਰਵਾਉਂਦੇ ਆ, ਸੋ ਕੋਈ ਖਾਸ ਗੱਲ ਹੋਣੀ ਤਾਂ ਹੀ। ਸੋ ਤੁਸੀਂ ਦੇਖ ਸਕਦੇ ਹੋਗੇ, ਬਾਕੀ ਬਹੁਤ ਪਿਆਰਾ ਕੰਮ ਕੀਤਾ ਹੋਇਆ, ਹਨਾ?
ਬਹੁਤ ਹੀ ਪਿਆਰਾ, ਹਾਂ। ਅੱਗੇ ਤੁਸੀਂ ਦੇਖ ਸਕਦੇ ਹੋ
ਇਹਨਾਂ ਦਾ ਬੁਟੀਕ ਦਾ ਨਾਮ ਹੈਗਾ ਰਾਵੀ ਕਿਨਾਰੀ ਥ੍ਰੈਡਸ ਵਾਲੇ।
ਸੋ ਇੱਥੇ ਹਾਂਜੀ ਹਾਂ, ਬਾਕੀ ਇੱਥੇ ਐਗਜ਼ੀਬਿਸ਼ਨ ਲੱਗੇ ਹੋਈ ਸੀਗੀ, ਤੁਸੀਂ ਦੇਖ ਸਕਦੇ ਹੋ ਦੀਦੀ ਹੋਰਾਂ ਨੇ ਐਗਜ਼ੀਬਿਸ਼ਨ ਲਾਈ ਸੀਗੀ।
ਇੱਕ ਤੁਸੀਂ ਏਦਾਂ ਦੱਸੋ ਵੀ ਅੱਜ ਕਿੱਦਾਂ ਰਿਸਪਾਂਸ ਰਿਹਾ ਤੁਹਾਨੂੰ, ਉਹ ਵੀ ਦੱਸ ਦਿਓ ਪਲੀਜ਼।
ਹਾਂਜੀ ਦੀਦੀ, ਸਾਨੂੰ ਬਹੁਤ ਵਧੀਆ ਰਿਸਪਾਂਸ ਰਿਹਾ। ਅਸੀਂ ਤੁਹਾਡਾ ਸਪੈਸ਼ਲ thank you ਕਰਦੇ ਹਾਂ। ਸਾਡੀ ਬਹੁਤ ਵਧੀਆ ਸੇਲ ਰਹੀ। Thank you.
ਸਕਰੀਨ ਤੇ ਨੰਬਰ ਚਲੋ। ਲੋ ਵੀ ਉਹਨਾਂ ਮੇਰੀਆਂ ਭੈਣਾਂ ਲਈ ਅੱਜ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ। ਜਿੱਦਾਂ ਕਿ ਤੁਹਾਨੂੰ ਪਤਾ ਤਿਉਹਾਰ ਵਗੈਰਾ ਚੱਲ ਰਹੇ ਨੇ, ਅੱਗੇ ਕਰਵਾ ਚੌਥ ਨੇ, ਸੋ ਹੈਂਡ ਵਰਕ ਵਾਲੇ ਸੂਟ ਲੈ ਕੇ ਆਏ ਆ ਜਮੀ ਜੈਨੂਅਨ ਪ੍ਰਾਈਸ ਤੇ। ਸੋ ਤੁਸੀਂ ਅੱਜ ਤੱਕ ਸੂਟ ਤਾਂ ਬਹੁਤ ਦੇਖੇ ਹੋਣਗੇ, ਬਟ ਇੰਨਾ ਘੱਟ ਰੇਟ, ਯਾਨੀ ਕਿ ਭੈਣ ਹੋਰੀ ਕਹਿੰਦੀ ਆਫਰ ਲਾਤੀ, ਯਾਨੀ ਕਿ 1500 ਰੁਪਏ ਤੋਂ ਸੂਟ ਸਟਾਰਟ ਨੇ, ਹਨਾ ਜੀ? ਬਾਕੀ ਤਾਂ ਮੇਰੀ ਭੈਣ ਬੋਲੇਗੀ, ਤੁਸੀਂ ਕੀ ਕਹਿਣਾ ਚਾਹੋਗੇ ਕੱਪੜੇ ਨੂੰ ਲੈ ਕੇ?
ਬਹੁਤ ਹੀ ਸੋਹਣੇ ਪਿਆਰੇ, ਬਹੁਤ ਸੋਹਣੇ ਸੂਟ ਨੇ, ਤੁਸੀਂ ਆਹ ਦੇਖ ਸਕਦੇ ਹੋ। ਇੱਕ ਮਿੰਟ, ਇੱਕ ਆਹ ਦਿਖਾ ਰਹੀ ਹਾਂ ਮੈਂ।
ਬਿਲਕੁਲ, ਸੂਟ ਤਾਂ ਤੁਸੀਂ ਦੇਖ ਸਕਦੇ ਹੋ, ਸਾਰੇ ਪਾਸੇ ਸੂਟ ਹੀ ਸੂਟ ਰੱਖੇ ਹੋਏ ਨੇਗੇ।
ਬਹੁਤ ਹੀ ਜੈਨੂਅਨ ਪ੍ਰਾਈਸ ਤੇ ਨੇ।
ਹਾਂ, ਸੋ ਜੇਕਰ ਕਿਸੇ ਨੇ ਇੱਥੇ ਵਿਜ਼ਿਟ ਕਰਨਾ ਹੋਵੇ, ਆਪਣਾ ਪ੍ਰੋਪਰ ਐਡਰੈਸ ਕੀ ਹੈ ਜੀ?
ਐਡਰੈਸ ਹੈਗਾ ਜੀ ਜਪਜੀ। ਸੋ ਇਹਨਾਂ ਦਾ ਜਿਹੜਾ ਐਡਰੈਸ ਹੈਗਾ, ਜੇਕਰ ਤੁਸੀਂ ਵਿਜ਼ਿਟ ਕਰਕੇ ਨਾ ਸੂਟ ਵਗੈਰਾ ਪਰਚੇਜ ਕਰਨੇ, ਮਾਨਸਾ ਜਵਾਹਰਕੇ ਵਾਲੇ ਪੁਲ ਦੇ ਕੋਲ ਜਿਹੜਾ ਇਹਨਾਂ ਦਾ ਬੁਟੀਕ ਹੈਗਾ, ਬੁਟੀਕ ਦਾ ਨਾਮ ਹੈਗਾ ਜਪਜੀ ਲੈਵਲ ਬੁਟੀਕ। ਇਸ ਬੁਟੀਕ ਦੇ ਉੱਪਰ ਵਿਜ਼ਿਟ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਟਾਫ ਆ ਜਿਹੜਾ ਸਟਾਕ ਆ, ਤੁਸੀਂ ਪਰਚੇਜ ਕਰ ਸਕਦੇ ਹੋਗੇ। ਬਾਕੀ ਇਹਨਾਂ ਨਾਲ ਕਾਲ ਕੰਟੈਕਟ ਕਰ ਸਕਦੇ ਹੋ, ਡਿਸਪਲੇ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ। Thank you ਜੀ।
ਇੱਧਰ ਵੀ।
ਜੀ ਮੈਮ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਵੀ ਜਿਹੜਾ ਅੱਜ ਆਪਣਾ ਐਗਜ਼ੀਬਿਸ਼ਨ ਲਗਾਈ ਹੈ, ਉਹ ਤੁਹਾਨੂੰ ਕਿੱਦਾਂ ਦਾ ਰਿਸਪਾਂਸ ਰਿਹਾ, ਕਿੱਦਾਂ ਫੁੱਟਫਾਲ ਰਿਹਾ, ਦੱਸੋਗੇ ਮਾੜਾ ਜਿਹਾ?
ਹਾਂਜੀ, ਬਹੁਤ ਵਧੀਆ ਰਿਸਪਾਂਸ ਰਿਹਾ ਜੀ, ਬਹੁਤ ਵਧੀਆ ਸੇਲਿੰਗ ਹੋਈ ਹੈ ਤੇ ਅੱਗੇ ਤੋਂ ਵੀ ਅਸੀਂ ਇਹਨਾਂ ਦੇ ਲਾਇਆ ਕਰਾਂਗੇ ਜੀ ਥਰੂ ਐਗਜ਼ੀਬਿਸ਼ਨ।
ਠੀਕ ਹੈ ਜੀ, thank you.
ਠੀਕ ਹੈ। ਲੋ ਵੀ ਮੇਰੀਆਂ ਭੈਣਾਂ ਲਈ ਬਹੁਤ ਹੀ ਵੱਡੀ ਗੱਲ ਆ, ਯਾਨੀ ਕਿ ਨੇਲਸ ਬਾय ਰਿਤਿਕਾ, ਜਿਹੜੀ ਮੇਰੀ ਭੈਣ ਖੜੀ ਆ, ਇਹਨਾਂ ਨੇ ਆਫਰ ਲਾਤੀ। ਜਿਹੜੀਆਂ ਮੇਰੀਆਂ ਭੈਣਾਂ ਸਟੂਡੀਓ ਵਗੈਰਾ ਜਾਂ ਫਿਰ ਬਾਹਰ ਨਹੀਂ ਜਾ ਕੇ ਕੰਮ ਕਰਵਾ ਸਕਦੀਆਂ, ਘਰ ਬੈਠੇ ਹੀ ਨੇਲ ਐਕਸਟੈਂਸ਼ਨ ਵਗੈਰਾ ਕਰਵਾਉਣਾ ਚਾਹੁੰਦੀਆਂ ਨੇ, ਤਾਂ ਮੇਰੀ ਭੈਣ ਕਹਿੰਦੀ ਬਾਹਰ ਨਿਕਲਣ ਦੀ ਲੋੜ ਨਹੀਂ ਸੀ, ਘਰੇ ਬੈਠੀ ਸਰਵਿਸ ਦੇ ਦਾਂਗੇ। ਹੈਂ, ਸਹੀ ਗੱਲ ਹੈ।
ਪਹਿਲਾਂ ਤਾਂ ਤੁਸੀਂ ਸਮਾਈਲ ਦੇਖੋ ਕਿੰਨੇ ਘੈਂਟ ਨੇ ਦੀਦੀ। ਸੋ ਨਾਲ ਹੀ ਰਾਜੂ ਦੀਦੀ ਦੇ ਨੇਲ ਵੀ ਤੁਸੀਂ ਚੈੱਕ ਕਰੋ। ਦੀਦੀ ਕਹਿੰਦੇ ਇਦਾਂ ਹੀ ਨੇਲ ਐਕਸਟੈਂਸ਼ਨ ਤੁਹਾਨੂੰ ਘਰ ਬੈਠੇ ਹੀ ਕਰਵਾ ਦਵਾਂਗੇ, ਹਨਾ?
ਹਾਂ।
ਸੋ ਅਲੱਗ-ਅਲੱਗ ਦੇਖ ਸਕਦੇ ਹੋ ਤੁਸੀਂ ਜਿੱਦਾਂ ਦੀ ਚੀਜ਼ ਤੁਹਾਨੂੰ ਚਾਹੀਦੀ ਆ।
ਆਹ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਨੇ।
ਹਾਂ,
ਕਿੱਦਾਂ ਮਰਜ਼ੀ ਕਰਵਾ ਸਕਦੇ ਹੋ ਤੁਸੀਂ ਆਪਦੀ ਪਸੰਦ ਦੇ।
ਬਿਲਕੁਲ। ਬਾਕੀ ਤਾਂ ਜੇਕਰ ਤੁਸੀਂ ਭੈਣ ਨਾਲ ਗੱਲਬਾਤ ਕਰਨੀ ਆ, ਸੋ ਕੀ ਕੰਟੈਕਟ ਸਕਰੀਨ ਤੇ ਚੱਲ ਰਿਹਾ ਹੈਗਾ। ਪ੍ਰੋਪਰ ਐਡਰੈਸ ਕੀ ਹੈ ਜੀ?
ਸੋ ਇਹਨਾਂ ਦਾ ਜਿਹੜਾ ਕੰਮ ਹੈਗਾ ਆਨਲਾਈਨ ਹੈਗਾ, ਕੋਈ ਵੀ ਇਹਨਾਂ ਦਾ ਮਤਲਬ ਕਿਤੇ ਸਟੂਡੀਓ ਵਗੈਰਾ ਨਹੀਂ ਬਣਾਇਆ ਹੋਇਆ।
ਹਾਂ,
ਨੇਲ ਬਾਏ ਰਿਤਿਕਾ ਇਹਨਾਂ ਦਾ ਜਿਹੜਾ ਪੇਜ ਬਣਿਆ ਹੋਇਆ ਹੈਗਾ। 76580 62520 ਡਿਸਪਲੇ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਕਾਲ ਕਰਕੇ ਇਹਨਾਂ ਤੋਂ ਕੋਈ ਵੀ ਚੀਜ਼ ਆਨਲਾਈਨ ਆਰਡਰ ਕਰ ਸਕਦੇ ਹੋ ਜਾਂ ਕਿਸੇ ਵੀ ਚੀਜ਼ ਦੀ ਜਾਣਕਾਰੀ ਲਈ ਕਿਸੇ ਪ੍ਰੋਡਕਟ ਦੀ ਤਾਂ ਇਹਨਾਂ ਕਾਲ ਕੰਟੈਕਟ ਕਰ ਸਕਦੇ ਹੋ।
ਇਹਨਾਂ ਨੂੰ ਪੁੱਛਣਾ ਸੀ ਨਾਲ ਕੁਐਸਚਨ ਵੀ ਤੁਹਾਡਾ ਕਿਵੇਂ ਰਿਹਾ।
Thank you.
ਸੋ ਬਈ ਪਹਿਲਾਂ ਤਾਂ ਤੁਸੀਂ ਇਹ ਛੱਲੇ ਦੇਖੋ ਕਿੰਨੇ ਪਿਆਰੇ ਪਿਆਰੇ ਨੇ। ਸੋ ਇਦਾਂ ਦੇ ਛੱਲੇ ਤਾਂ ਨਹੀਂ ਤੁਸੀਂ ਅੱਜ ਤੱਕ ਕਦੇ ਦੇਖੇ ਹੋਣਗੇ, ਖੁਦ ਮੈਂ ਵੀ ਨਹੀਂ ਦੇਖੇ। ਸੋ ਇਹ ਇਦਾਂ ਦੀਆਂ ਚੀਜ਼ਾਂ ਦੇਖ ਸਕਦੇ ਹੋ ਅਲੱਗ-ਅਲੱਗ ਵੈਰਾਈਟੀ ਦੇ ਵਿੱਚ ਮੇਰੀ ਭੈਣ ਨੇ ਆਪਦੇ ਹੱਥੀਂ ਤਿਆਰ ਕੀਤੀਆਂ ਹੋਈਆਂ ਨੇਗੀਆਂ। ਸੋ ਸਾਰੇ ਪਾਸੇ ਦੇਖ ਸਕਦੇ ਹੋ, ਇਹੀ ਨਹੀਂ ਆ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ। ਦੀਦੀ ਆਹ ਕੀ ਹੈ ਤੁਹਾਡੇ ਕੋਲ?
ਇਹ ਕਰੋਸੀਏ ਦਾ ਥਾਲ ਆ, ਕਰੋਸੀਏ ਦਾ ਥਾਲ ਬਣਿਆ ਹੋਇਆ ਦੇਖੋ, ਹਨਾ ਜੀ, ਥਾਲ ਹੀ ਹੈ ਨਾ ਇਹ ਥਾਲ ਹੈ।
ਹਾਂ ਜੀ,
ਬਹੁਤ ਹੀ ਵਧੀਆ ਸੋਹਣੇ ਸੋਹਣੇ ਡਿਜ਼ਾਈਨ ਤੇ ਕਲਰ ਦੇ ਬਣਾਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹ ਕਰੋਸੀਏ ਤੇ ਬਣਿਆ ਹੋਇਆ, ਇਹ ਵੀ ਸਾਰਾ ਕੁਝ ਕਰੋਸੀਏ ਤੇ ਹੀ ਆ, ਹਨਾ ਜੀ। ਹਾਂ।
ਹਾਂ ਬਿਲਕੁਲ। ਮਤਲਬ ਗੱਲ ਕਰੀਏ ਇਹ ਪਹਿਲਾਂ ਟਾਈਮ ਦੇ ਵਿੱਚ ਸੀਗੇ ਇਹੋ ਜਿਹੀਆਂ ਚੀਜ਼ਾਂ, ਪਰ ਹੁਣ ਕਿਤੇ ਨਾ ਕਿਤੇ ਇਹ ਅਲੋਪ ਹੋ ਗਈਆਂ ਹਨਾ।
ਹਾਂ, ਪਰ ਹੁਣ
ਪੁਰਾਣੇ ਸਮਿਆਂ ਦੇ ਵਿੱਚ ਛੱਤ ਵਗੈਰਾ ਪੈਂਦੀ ਤਾਂ ਆਪਣੀਆਂ ਜਿਹੜੀਆਂ ਪਰਾਂਤਾਂ ਢੱਕ ਕੇ ਇਹਨਾਂ ਰੁਮਾਲਾਂ ਨਾਲ
ਹਾਂ।
ਹਾਂ ਬਿਲਕੁਲ।
ਪ੍ਰਸ਼ਾਦ ਵਗੈਰਾ ਵੰਡਦੇ ਹੁੰਦੇ ਸੀ।
ਤਾਂ ਫਿਰ ਮੇਰੀ ਭੈਣ ਕਹਿੰਦੀ ਆਪਾਂ ਪਹਿਲਾਂ ਵਾਲੀਆਂ ਚੀਜ਼ਾਂ ਨੂੰ ਕਿਉਂ ਨਾ ਤਾਜ਼ਾ ਕਰੀਏ ਹਨਾ। ਸੋ ਇਹ ਬਹੁਤ ਵਧੀਆ ਕੰਮ ਆ ਬਈ, ਜੇਕਰ ਤੁਸੀਂ ਵੀ ਇਹ ਚੀਜ਼ਾਂ ਨੂੰ ਖਰੀਦਣਾ ਚਾਹੁੰਦੇ ਹੋ, ਭੈਣ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤਾਂ ਆਨਲਾਈਨ ਵੀ ਮੰਗਵਾ ਸਕਦੇ ਹੋ। ਜੇਕਰ ਤੁਸੀਂ ਆਪਣੇ ਹਿਸਾਬ ਨਾਲ ਬਾਕੀ ਕੋਟੀ ਸਵੈਟਰ ਵਗੈਰਾ ਵੀ ਰੈਡੀ ਕਰ ਦਿੰਦੇ ਹੋਗੇ। ਹਾਂ, ਜਿੱਦਾਂ ਦਾ ਵੀ ਤੁਹਾਨੂੰ ਚੀਜ਼ ਚਾਹੀਦੀ ਹੈ ਦੀਦੀ ਤਿਆਰ ਕਰ ਦਿੰਦੇ ਆ। ਬਾਕੀ ਤਾਂ ਸਿੱਧੀ ਗੱਲਬਾਤ ਕਰਨੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਸੀ ਵਾਹੀਆ ਫੋਰਟ ਦੇ ਵਿੱਚ ਬਠਿੰਡਾ। ਸੋ ਇੱਥੇ ਬਹੁਤ ਸੋਹਣੀ ਐਗਜੀਬਿਸ਼ਨ ਚੱਲ ਰਹੀ ਸੀ, ਜਿੱਥੇ ਇੱਕ ਸਟਾਲ ਲੱਗੀ ਹੋਈ ਹੈ ਬੁਟੀਕ ਵਾਲੇ ਸੂਟਾਂ ਦੀ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਆਪਣਾ ਕੀ ਨਾਮ ਤੇ ਜੀ ਬੁਟੀਕ?
ਸਤਿ ਸ਼੍ਰੀ ਅਕਾਲ ਵੀਰੇ। ਮਾਨ ਫੈਸ਼ਨ ਬੁਟੀਕ ਜੀ।
ਠੀਕ ਹੈ ਜੀ। ਸੋ ਕਿਹੜੀ ਕਿਹੜੀ ਕਲੈਕਸ਼ਨ ਮਿਲ ਜਾਂਦੀ ਹੈ ਆਪਣੇ ਕੋਲੋਂ ਜੀ?
ਆਪਣਾ ਮਸ਼ੀਨੀ work, hand work, needle work ਹੈ ਜੀ, ਤੇ ਸਿਲਾਈ ਵੀ ਕੀਤੇ ਜਾਂਦੇ ਆ ਕੱਪੜੇ ਵੀ।
ਹਾਂਜੀ, ਬਾਕੀ ਜੇ ਕਿਸੇ ਨੇ ਜਿਵੇਂ ਅੱਗੇ ਵੈਡਿੰਗ ਸੀਜ਼ਨ ਚੱਲ ਰਿਹਾ ਹੈਗਾ ਤਾਂ ਕਿਸੇ ਨੇ ਬ੍ਰਾਈਡਲ ਸੂਟ ਵਗੈਰਾ ਤੁਹਾਡੇ ਤੋਂ ਕਸਟਮਾਈਜ਼ ਕਰਵਾਉਣੇ ਹੋਣ, ਆਪ ਕਰ ਦਿੰਦੇ ਆ, ਜਾਂ ਕੋਈ ਕਸਟਮਰ ਦੀ ਡਿਮਾਂਡ ਦੇ ਔਨ ਆਰਡਰ ਆਪਾਂ ਰੈਡੀ।
ਹਾਂਜੀ ਵੀਰੇ, ਉਹ ਵੀ ਕਰ ਦਿੰਦੇ ਆ। ਹਾਂਜੀ। ਹਾਂਜੀ ਵੀਰੇ, ਹਾਂਜੀ।
ਸੋ ਇਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਜੇ ਕਿਸੇ ਨੇ ਕੋਈ ਵੀ ਚੀਜ਼ ਰੈਡੀ ਕਰਵਾਉਣੀ ਹੋਵੇ।
96153 4001।
ਸੋ ਜੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ ਕਿੱਥੇ ਆਉਣਾ ਪਊਗਾ?
ਜੈ ਸਿੰਘ ਵਾਲਾ, ਗਲੀ ਨੰਬਰ 7।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹਨਾਂ ਦਾ ਡਿਸਪਲੇ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਇਹਨਾਂ ਨਾਲ ਆਪਣੇ ਕੋਲੈਬੋਰੇਸ਼ਨ ਵੀ ਕੀਤੀ ਹੋਈ ਹੈ। ਜੇਕਰ ਤੁਸੀਂ ਇਹਨਾਂ ਦੇ ਕੋਲ ਕੋਈ ਵੀ ਚੀਜ਼ ਪਰਚੇਜ ਕਰਨੀ ਹੈ ਤਾਂ ਇਹਨਾਂ ਕੋਲੇ ਵਿਜ਼ਿਟ ਕਰਕੇ ਕਰ ਸਕਦੇ ਹੋਗੇ। Thank you ਜੀ।